ਬਰਬਰੀ ਲੈਣੇ ਨੇ।
ਭਾਜੀ ਨੇ ਤੇ ਆਪਣੀਆਂ ਕੋਈ TA DA ਕਰਨੇ ਸੀ। ਭਾਜੀ, ਤੁਸੀਂ ਜਾਣਾ ਤੁਰ ਜਾਓ। ਅਵਤਾਰ ਭਾਜੀ, ਜਾਣਾ ਤੁਰ ਜਾਓ। ਤੁਸੀਂ ਕਹਿ ਰਹੇ ਨਾ ਮੈਂ ਇੱਥੇ ਕਿੱਦਾਂ ਕੰਮ ਕਰਾਂਗਾ।
ਮੈਂ
ਹੋ ਗਿਆ?
ਉਹ ਨਹੀਂ ਮੇਰੇ ਪੁੱਤ ਨੇ ਆਪ ਖੋਲੇ ਨੇ ਬਣਾ ਦੇ।
ਇਹ ਹੈ ਮੇਰੇ ਨਾਲ ਤੈਨੂੰ ਪਤਾ ਨਹੀਂ ਭਾਜੀ।
ਨਹੀਂ, ਉਹਨੇ ਸਹੁੰ ਖਾ ਲਈ ਗੁਰਦੁਆਰੇ ਦੀ ਧੌਣ ਫੜ ਕੇ।
ਕਹਿੰਦੇ ਜੂੜਾ ਕਿੱਦਾਂ ਜਾਣਾ ਵੇ ਦੋਵੇਂ ਪੁੱਤ?
ਜੂੜਾ ਹੁਣ ਕਰਾ ਕੇ ਆਇਆ ਨਾਨੀ ਕੋਲੋਂ ਤੇ ਕਿੱਦਾਂ?
ਜੱਫੀ ਪਾ ਦੇ।
ਅਮਨੇ ਦਾ ਜੂੜਾ ਕਰੀ ਤਾਂ ਨੂੰ ਨਾਨੀ ਕੋ ਕਰਾ ਕੇ ਆਇਆ ਸੀ ਥੱਲੇ ਕਰਨ।
ਨਾਨੀ ਨੂੰ ਸੁਣਾ ਕੇ ਵੀ ਆਇਆ ਟੋੜ ਕੇ।
ਕੀ?
ਇੱਥੇ ਪਈ ਆ ਤੁਸੀਂ, ਇਹਦੇ ਦਮੂ ਨੇ ਪੈਣਾ, ਉਹ ਕਹਿੰਦੇ ਚੱਲ ਵੇ।
ਆ ਕਰਨਾ।
ਫਤਿਹ।
ਆ ਸੋਨੂ ਮੈਂ ਆ ਕਰਨਾ। ਆ ਕਰਨਾ।
ਇਹਨੂੰ ਰੱਖ ਲਓ ਨਾਲ ਇਹਨੂੰ ਕੰਮ ਤੇ।
ਲੱਗੀ ਆ ਮੈਂ ਹੁਣ
ਅੰਦਰ ਬੰਦੇ ਲਾਈਵ ਦੀ ਤਿਆਰੀ 'ਚ ਬੈਠੇ ਨੇ। ਲੈ ਸੋਨੀਏ, ਤੂੰ ਲਾਈਵ ਹੋਣ ਦੀ ਗੱਲ ਕੀਤੀ, ਆ ਗਿਆ ਫੋਨ ਬਲਵਿੰਦਰ ਦਾ।
ਆ ਸੋਨੂ ਮੈਂ ਆ ਕਰਨਾ।
ਇਹ ਵੀ ਖੋਲ ਦੋ।
ਵਾਧੂ ਦੇ ਬਣਾਈ ਜਾਂਦੇ ਨੇ।
ਹੋਰ ਉਹ ਵਿਚਾਰਾ ਐਡੇ ਐਕਸਾਈਟਮੈਂਟ ਨਾਲ ਕੰਮ ਦਿਆ ਕਰਾਂ ਤੇ ਭਾਜੀ ਨੇ 2 ਮਿੰਟਾਂ 'ਚ ਕਹਿਤਾ ਇਹਨੂੰ ਭੇਜੋ ਇਹ ਘਰੇ।
ਉਹਦਾ ਐਕਸਾਈਟਮੈਂਟ ਤਾਂ ਦੇਖੋ, ਨਾਲੇ ਜਿਹੜਾ ਆਪਣਾ ਬਿਜ਼ਨਸ ਉਹਦਾ ਬੱਚੇ ਹੁਣ ਕਰਨਗੇ।
ਕਹਿ ਰਿਹਾ ਕਹਿੰਦਾ ਇਹ ਵੀ ਤਾਂ ਕੰਮ ਹੀ ਹੈ ਨਾ।
ਹੋਰ।
ਵੀ ਤੁਸੀਂ ਉਹਦੇ ਕੰਮ ਨੂੰ ਕੰਮ ਹੀ ਸਮਝਦੇ ਹੋ ਨਾ ਆਪਣੇ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome. ਮੈਂ ਤੁਹਾਨੂੰ 9:15 ਵਜੇ ਦਾ ਟਾਈਮ ਦਿੱਤਾ ਸੀ ਪਰ ਆਪਾਂ ਲੇਟ ਤੇ ਮਨਦੀਪ ਕਰਦੇ ਨੰਬਰ ਮੈਂਸ਼ਨ ਕਰਦੇ ਤੇ ਲਾਈਵ ਕਰਵਾਉਣਾ।
ਸੀਨ ਦੇਖੋ ਰਾਤ ਦਾ। ਮਨਦੀਪ ਦੀਦੀ ਦੀ ਸਖਤ ਡਿਊਟੀ ਲੱਗੀ ਹੋਈ।
ਸੈਲਰੀ ਤੇ ਰੱਖਿਆ ਹੋਇਆ। ਆਪਦਾ ਨੰਬਰ ਮੈਂਸ਼ਨ ਕਰਿਓ, ਮੇਰਾ ਚੈਨਲ ਖੋਲ ਕੇ ਪੰਜਾਬੀ।
ਦੇਖੋ, ਦੇਖੋ ਫਤਿਹ ਦੀ, ਇਹ ਉਹ ਦੇਖੋ।
ਪੱਕੇ ਸਿਰ ਨੇ।
ਲਓ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਸਾਡਾ ਨਿੱਕਾ ਜਿਹਾ ਜਿਹੜਾ ਸਾਡਾ ਫਤਿਹ ਹੈ ਨਾ, ਇੰਨੀ ਹੈਲਪ ਕਰਵਾ ਰਿਹਾ, ਮੈਂ ਤੁਹਾਨੂੰ ਦਿਖਾਨੀ ਆ। ਦੇਖੋ, ਤੁਸੀਂ ਕਹਿਣਾ ਉਹਦਾ ਜੂੜਾ ਕਿੱਧਰ ਜਾ ਰਿਹਾ, ਜੂੜਾ ਹੁਣੇ ਹੀ ਕਰਾ ਕੇ ਆਇਆ। ਲੋ ਮਿਲੋ ਸਾਡੇ ਫਤਿਹ ਨੂੰ, ਦੇਖੋ ਬੜਾ ਖੁਸ਼ ਹੈ, ਕਹਿੰਦਾ ਮੰਮਾ ਮੈਂ ਖੋਲਦਾ, ਮੈਂ ਖੋਲਦਾ।
ਕਹਿੰਦਾ ਇਹ ਵੀ ਤਾਂ ਕੰਮ ਹੀ ਆ।
ਤੇ ਲਓ ਜੀ, ਬਹੁਤ ਪਿਆਰੀ ਕਲੈਕਸ਼ਨ।
ਫਤਿਹ, ਨੋ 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 ਨੋ, ਸੀਜ਼ਰ ਨਾਲ ਮੰਮਾ ਨੂੰ ਕਹੋ।
ਜਸਪਾਲ ਕੌਰ ਜੀ, ਸਤਿ ਸ਼੍ਰੀ ਅਕਾਲ। ਜਸਵਿੰਦਰ ਕੌਰ ਜੀ, ਸਤਿ ਸ਼੍ਰੀ ਅਕਾਲ। ਲੇਟ ਹੋ ਗਏ।
ਕਸਟਮਰ ਆਪਣੀ ਗੱਡੀ ਦਿਖਾਣਾ, ਉਹ ਗੱਡੀ ਦਿਖਾਣਾ ਆਏ ਤੁਰ ਕੇ ਗੱਡੀ ਦਿਖਾ ਕੇ।
ਮੋੜ ਤੇ ਹੀ।
ਲੈ, ਸੋਨੂ ਨੂੰ ਮੋੜੇ ਨੇ।
ਉਹ ਕਹਿੰਦੇ ਖਲਾਰਾ ਪਾ ਰੱਖਾ, ਮੁੜ ਕੇ ਖਲਾਰਾ ਤੇ ਮਾਰਾ ਉਹ ਕਹਿੰਦੇ ਇਹਨਾਂ ਨੇ ਖਲਾਰਾ ਬੜਾ ਪਾਇਆ।
ਸੋਨੂ ਤਾਂ ਚੁੰਨੀ ਲਈ, ਉਹ ਤਾਂ ਮੁੜ ਗਏ।
ਮੁੜ ਕੇ ਵੀ ਅੰਦਰ ਤਾਂ ਵੇਖ ਲਈ ਬੈਠੀ, ਜਿਹੜੀ ਜਨਾਨੀ ਚੁੰਨੀ ਲਿਆਂਦਾ ਨਹੀਂ ਪਤਾ ਉਹ ਸੂਟ ਕੀ ਦਊਗੀ ਸਾਨੂੰ।
ਉਹ ਕਹਿੰਦੇ ਹੋਣੇ ਨਾ ਜਨਾਨੀਆਂ ਦਾ ਬੁਟੀਕ ਬੰਦਾ ਕੀ ਕਰਦਾ ਅੰਦਰ।
ਠੀਕ ਵਾਲੀ ਮੈਂ।
ਹਾਂ, ਬੰਦੇ ਕਰਕੇ ਮੁੜੇ, ਤੇਰੇ ਬੰਦੇ ਕਰਕੇ ਮੁੜੇ ਨੇ।
ਨਾ, ਉਹ ਕਹਿਣਗੇ ਵੀ ਜਨਾਨੀ ਬੁਟੀਕ ਤੇ ਬੈਠੀ, ਚੁੰਨੀ ਉਹਦੀ ਵੱਧ ਸੂਟ ਹੋਰ।
ਇਹ ਕਿਆ ਫਿਰ ਹਾਈ ਫਾਈ ਬੁਟੀਕਾਂ ਵਾਲੀਆਂ ਇਦਾਂ ਹੀ ਕਰਦੀਆਂ ਹੁੰਦੀਆਂ ਨੇ। ਆਪਣੇ ਕੋਲੇ ਟਾਈਮ ਨਹੀਂ ਹੁੰਦਾ, ਆਰਡਰ ਹੀ ਇੰਨੇ ਹੁੰਦੇ ਨੇ, ਆਪਣੇ ਕੱਪੜੇ ਸਵਾਉਣ ਦਾ ਟਾਈਮ ਨਹੀਂ ਲੱਗਦਾ।
ਆਹ ਮੁੰਡੇ ਸੂਟ ਕਿਹਦਾ ਹੀ ਦੱਸ, ਇਹਦੀ ਸਮਝ ਤੋਂ ਬਾਹਰ ਸਾਡੇ।
ਉਧਰ ਆਪੋ ਧਾਪੀ ਪਈ ਹੋਈ ਉਧਰ, ਹੋਰ ਆਪੋ ਧਾਪੀ ਪਈ ਹੋਈ ਹੈ ਤੇ ਇੱਧਰ ਆਪਣੀ ਪਈ ਹੋਈ। ਉਹ ਆ ਗਈ ਮੇਰੀ ਔਲਾਦ, ਇਹਨੂੰ ਕੁੱਤਾ ਲਿਆ ਕੇ ਦੇਤਾ ਇਹਨੂੰ।
ਉਹਨੂੰ ਵਾਸ਼ਰੂਮ ਕਰਾਣੇ ਵਾਸ਼ਰੂਮ ਆ ਰਹੇ ਪਿੱਛੇ।
ਅਮਨ, ਇਹਦੀ ਬਨੈਣ ਤੇ ਨਿੱਕਰ ਹੁਣ ਦੇਖ ਲਓ ਗਾਇਸ, ਤੇ ਇਹ ਤੋਂ ਬਾਅਦ ਦੇਖਿਓ ਤੁਸੀਂ।
ਵਾਸ਼ਰੂਮ ਕਰਾਣਾ।
ਕਾਲੀ ਹੋਈ ਹੋਣੀ ਸ਼ਾਮਾਂ ਤੱਕ।
ਉਹਦੇ ਸੱਪ ਸੁੱਪ ਫਿਰ।
ਤੂੰ ਹੋਰ ਵਾਸ਼ਰੂਮ ਦਾ ਬਣਿਆ ਪਿਓ ਉੱਥੇ।
ਨਹੀਂ ਭਾਜੀ ਚੱਲ ਪਏ, ਫੋਨ ਕਰੀ ਦੀਪੂ ਭਾਜੀ ਲਾਈ।
ਕਰਾ ਲੈ ਤੂੰ ਕਰਾ ਤਾਂ ਲੈ ਜੀ ਚਲੋ।
ਫਤਿਹ, ਫਤਿਹ, ਉਹਨੂੰ ਵਾਸ਼ਰੂਮ ਮੂਹਰੇ ਗੇਟ ਅੱਗੇ ਕਰਾ ਦਿਓ।
ਹਜੇ ਨਹੀਂ ਚੱਲ ਪਏ ਭਾਜੀ ਥੋੜੀ ਆਉਣਾ। ਨਹੀਂ ਆਉਣਾ ਤੂੰ।
ਕਿ ਭਾਜੀ ਪੰਜ ਦੁਪੱਟੇ ਉਹ ਭੇਜ ਦੋ ਮੇਰੇ ਵੱਲੋਂ, ਕਹਿ ਦੀ ਉਹ ਉਹੀ ਜਿਹੜੇ ਮੈਨੂੰ ਮੇਰੇ ਲਈ ਗੱਲ ਕਰਾ ਦੀ, ਮੈਨੂੰ ਪਤਾ ਮੈਨੂੰ।
ਕਿਹੜੇ? ਉਹ ਕਹਿਣਗੇ ਇਹਨਾਂ ਦਾ ਮੋਟਰਸਾਈਕਲ ਆਉਣਾ, ਉਹਨਾਂ ਨੇ ਟੈਂਪੂ ਲੈ ਕੇ ਆਉਣਾ ਉਹਨਾਂ ਨੇ।
ਕਿ ਛੋਟਾ ਹਾਥੀ ਰੱਖ ਲਓ ਭੈਣਾਂ ਦੇ ਬੁਟੀਕ ਤੇ ਆਉਣ ਨੂੰ।
ਚੱਲ ਹੋਲਸੇਲ ਨੂੰ ਫੋਨ ਲਾ ਕੇ ਹਟ ਜਾ।
ਓਯੋ।
ਹੈਲੋ, ਹਾਂਜੀ ਭਾਜੀ, ਹਾਂਜੀ ਭਾਜੀ। ਸੋਨੂੰ ਕਹਿੰਦੀ ਪੰਜ ਦੁਪੱਟੇ ਉਹ ਭੇਜ ਦੋ।
ਕਿਹੜੇ?
ਜਿਹੜੇ ਸੋਨੂੰ ਦਾ ਵੀ ਬ੍ਰਾਂਡ ਹੋਣਾ ਉਹ ਵਾਲੇ ਦੁਪੱਟੇ।
ਜਿਹੜੇ ਆਪਣੇ ਉਹਦੇ ਨਾਲ ਗਲਾਸ ਔਰਗੈਂਜ਼ਾ ਨਾਲ ਫੈਬਰਿਕ ਨਾਲ ਲਾਏ ਸੀ।
ਜਿਹੜੇ ਗਲਾਸ ਵਰਗਾ ਨੇ ਫੈਬਰਿਕ ਨਾਲ ਲਾਏ ਸੀ।
ਹਾਂ, ਤੇ ਫਿਰ ਐਡੇ ਇਸ਼ਾਰੇ ਕਾਹਤੋਂ ਕਰਨ ਸਿਰ ਮੂੰਹ ਨਾਲ?
ਪਲੇਨ ਜੇ ਵਧੀਆ ਸ਼ਾਈਨ ਵਾਲੇ।
ਉਹ ਤਾਂ ਆ ਗਏ ਤੇ ਭਾਜੀ ਕਹਿੰਦੇ ਤੁਰ ਗਏ ਮੁੰਡੇ।
ਹਾਂ।
ਹਾਂ, ਤੇ ਪਹਿਲਾਂ ਕਿੱਥੇ, ਪਹਿਲਾਂ ਬੋਲ ਦਿੰਦੀ।
ਹੋਰ ਤਾਂ ਭਾਜੀ।
ਐਸੇ
ਸੈਡ।
ਸੈਡ ਕਿਹਾ ਸੀ।
ਨਹੀਂ, ਸੈਡ।
ਹਾਂ, ਕਹਿ ਦੇ ਤੂੰ ਹੁਣ ਮੈਸੇਜ ਲਿਖ ਕੇ ਭੇਜ ਦੇ, ਦੀਦੀ ਤੁਸੀਂ ਸੈਡ ਨਾ ਹੋ, ਮੈਂ ਤੁਹਾਨੂੰ ਫੋਟੋਜ਼ ਭੇਜ ਦਿੰਨੀ ਆ।
ਦਿਖਾ ਦਿੰਦੇ ਆ।
ਹਾਂ, ਉਹ ਕਹਿਣਗੇ ਬੜੀ ਅੰਗਰੇਜ਼ੀ ਆਉਂਦੀ ਆ ਅਮਨ ਨੂੰ।
ਉਹਨਾਂ ਕਹਿੰਦਾ ਅਰੇ ਭੱਜ ਕਿੱਧਰ ਲਈ ਫਿਰਦਾ ਆਦੀਆਂ ਕੀ
ਉਹਨੂੰ ਕਹ ਸਾਰੀ ਟਰਾਲੀ ਤੇ ਬੁਟੀਕ ਤੇ ਉਲਟਾ ਜਾ।
ਸੂਟ ਦੀ ਫੋਟੋ ਹੁਣ ਮੇਰੇ ਕੋਲ ਪਤਾ ਨਹੀਂ ਹੈਗੀ ਕਿ ਨਹੀਂ ਹੈਗੀ ਇਹ ਵਾਲੇ ਦੀ।
ਤੂੰ ਕਹਿੰਦੀ ਵੀ ਲੋਕੀ ਵੇਂਦੇ ਹੱਸ ਕੇ ਕਾਹਤੋਂ ਨਹੀਂ ਲੰਘਦੇ, ਜਦੋਂ ਫਿਲਮ ਲਵਾ ਲਈ ਤੇ ਜਮਾ ਨਹੀਂ ਕੁਛ ਦਿਖਣਾ।
ਤੇ ਉਹਦੇ ਆਪਾਂ ਵੇਖਾਂਗੇ ਨਾ।
ਆਪਾਂ ਨੂੰ ਦਿਖੂਗਾ ਉਹਨਾਂ ਨੂੰ, ਆਪਾਂ ਨੂੰ ਦਿਖੂਗਾ, ਉਹਨਾਂ ਨੂੰ ਨਹੀਂ ਦਿਖੂਗਾ।
ਦੇਖੋ, ਜ਼ਬਰਦਸਤੀ ਏਡੀ ਹੈ ਕਿ ਕਹਿਣ ਦੀ ਕਿ ਲੈ ਲੋਕੀ ਲੰਘਦੇ ਨੇ ਤੇ ਲੋਕੀ ਹੱਸ ਕੇ ਕਾਹਤੋਂ ਨੀ ਲੰਘਦੇ, ਵੀ ਧੱਕਾ ਹੈ ਕੋਈ।
ਨਹੀਂ, ਲੋਕੀ ਕਹਿੰਦੇ ਵੀ ਇਹਨਾਂ ਵਰਗਾ ਮਹਾਂਮੂਰਖ ਕੋਈ ਦੁਨੀਆ ਤੇ ਜੰਮਿਆ ਨਹੀਂ, ਵੀ ਪਿੰਡ 'ਚ ਇੰਨਾ ਪੈਸਾ ਲਾ ਕੇ ਉਹਨਾਂ ਨੇ ਦੁਕਾਨ ਬਣਾਤੀ।
ਤੇ ਲੈ ਹੁਣ ਉਹਨਾਂ ਨੂੰ ਕੀ ਪਤਾ ਵੀ ਆਨਲਾਈਨ ਤੂੰ ਗਲਤੀ ਕਰ ਲਈ ਨਾ, ਵੀ ਉਹਦੇ ਨਾਲ ਕੁਛ ਲਿਖਾ ਆਨਲਾਈਨ ਵਾਲਾ।
ਆ ਰਹੇ ਉਹ ਪੋਸਟਰ ਬਣ ਕੇ ਆ ਰਹੇ ਨੇ। ਉਹਨਾਂ ਤੋਂ ਆਉਂਦਾ।
ਹੋਰ ਵੀ ਅਗਲੇ ਨੂੰ ਹਨਾ ਪਤਾ ਲੱਗੇ ਵੀ ਆਨਲਾਈਨ YouTube ਤੇ ਵੀ ਹੈਗਾ ਏ, ਇੰਸਟਾਗ੍ਰਾਮ ਤੇ ਵੀ ਹੈਗਾ ਏ, ਫੇਰ ਉਹਨਾਂ ਨੂੰ ਪਤਾ ਲੱਗੇਗਾ ਕਿ ਅਗਲਿਆਂ ਨੇ ਭਾਈ ਸਿਰਫ ਬਹਿਣ ਖਲੋਣ ਨੂੰ ਇਹ ਦੁਕਾਨ ਖੋਲੀ ਏ।
ਬਹਿਣ ਖਲੋਣ ਨੂੰ ਵੇਖੇ ਤੇ ਬਹਿ ਜਾਂਦੇ ਆ ਕੇ, ਪੈ ਜਾਂਦੇ ਆ ਕੇ ਬਹਿਣ ਖਲੋਣ ਨੂੰ ਹੀ।
ਆਹੋ, ਤੇ ਹੋਰ ਕੀ ਏ।
ਸਾਡੇ ਘਰ ਦੇ ਆ ਕੇ ਨਹੀਂ ਬਹਿਣ ਪੈਣ ਨੂੰ ਖੋਲੀ ਇਹ, ਖਲੋਣ ਨੂੰ ਨਹੀਂ ਖੋਲੀ ਹੈਗੀ।
ਬਹਿਣ ਪੈਣ ਨੂੰ ਕਹੋ।
ਬਹਿਣ ਨੂੰ, ਪੈਣ ਨੂੰ, ਖਾਣ ਨੂੰ ਕੀ ਨਹੀਂ ਕਰਦੇ ਅਸੀਂ? ਸਬਜ਼ੀਆਂ ਵੀ ਇੱਥੇ ਹੀ ਕੱਟਦੇ ਆ, ਸਾਰਾ ਕੁਝ ਇੱਥੇ ਕਰਦੇ ਆ। ਓਨੇ ਸਾਡੇ ਬੁਟੀਕ ਤੇ ਕੱਪੜੇ ਨਹੀਂ ਹੁੰਦੇ ਜਿੰਨੇ ਸਾਡੇ ਬੁਟੀਕ ਤੇ ਬੰਦੇ ਬੈਠੇ ਹੁੰਦੇ ਨੇ ਆ ਕੇ। ਆ ਹੁਣੇ ਕੋਈ ਕਸਟਮਰ ਆ ਗਿਆ ਸੀ ਤੇ ਉਹ
ਨਹੀਂ, ਕੱਪੜੇ ਸੁੱਖ ਨਾਲ ਬਥੇਰੇ, ਨਾ ਤੂੰ ਗੱਲ ਕਹਿ ਕੇ ਇਹ ਗੱਲ ਤੂੰ ਗਲਤ ਕਹਿਤੀ।
ਹੈਂ ਮੂੰਹ ਚੋਂ ਨਿਕਲ ਗਿਆ ਮੇਰਾ ਮੂੰਹ। ਆ ਜਾ ਨੰਨਾ ਮਹਿਮਾਨ ਦਿਖਾਵਾ, ਆ ਦੇਖੋ ਫਤਿਹ।
ਆ ਇਹ ਦਿਖਾਓ ਔਰ ਇਹ ਚੰਗੀ ਤਰ੍ਹਾਂ ਦਿਖਾਓ।
ਓਏ ਅਮਨ, ਆ ਗਏ ਹੋਲਸੇਲਰ, ਜਾ ਕੇ ਜਾਓ। ਫਤਿਹ ਵੇ ਫਤਿਹ,
ਵੇ ਇੱਧਰ ਆਉਣਾ ਜੇ, ਉੱਧਰ ਨਾ ਜਾਈ ਜਾਓ।
ਇਹ ਉਦੋਂ ਮੈਂ ਦੇਖੀ ਨਹੀਂ ਹੈਗੀ ਇਹਨਾਂ ਨੂੰ ਬੁਟੀਕ 'ਚ ਬੈਠੀ।
ਆ ਮੈਨੂੰ ਫੋਨ ਕਰੀ, ਉੱਥੇ ਤਾਂ ਹੈ ਹੀ ਨਹੀਂ ਕੋਈ, ਉੱਥੇ ਹੈ ਹੀ ਨਹੀਂ।
ਮੈਂ ਉਹ ਤੇ ਕੱਪੜੇ ਵੀ ਕਾਲੇ ਪਾਏ, ਉੱਤੋਂ ਕੁਰਸੀ ਕਾਲੀ, ਕੁਰਸੀ ਕਾਲੀ,
ਮੈਂ ਜੂੰਦਾ ਜਾ ਦਾ ਬੰਦਾ ਬਣਾ ਕੇ ਆਈ ਆ।
ਕੁਰਸੀਆਂ ਦੇ ਦੋ ਦਮੂ ਆਹ ਸਟੂਲ ਤੇ ਪੈ ਦਮੂ।
ਮੈਂ ਦਿਖੀ ਨਹੀਂ ਹੈਗੀ।
ਦਮੇ ਤੇ ਸਟੂਲ ਤੇ ਆ ਜਾ ਤੂੰ।
ਫਤਿਹ, ਆਹ ਦੇਖੋ ਨੰਨਾ ਨੰਨਾ ਮਹਿਮਾਨ ਆਇਆ ਸਾਡੇ ਬੁਟੀਕ 'ਚ।
ਬਾਹਰ
ਫਤਿਹ ਤੇ ਕਮਲਾ ਹੋਇਆ ਪਿਆ ਇਹਦੇ ਪਿੱਛੇ। ਫਤਿਹ, ਪਾਪਾ ਨੇ ਦੇਖੀ ਦੇਖ ਕੇ ਕਹਿਣਾ ਕਿ ਇਹਨੂੰ ਮੋੜ ਕੇ ਆਓ, ਫਤਿਹ ਨੇ ਜਾਨ ਨਹੀਂ ਛੱਡਣੀ ਹੈਗੀ। ਚਲੋ ਹੁਣ ਹੋਲਸੇਲਰ ਆ ਗਏ ਸੀ, ਗੱਲ ਕਰ ਲਈਏ ਹੋਲਸੇਲਰ ਨਾਲ ਗੱਲ ਕਰ।
ਮੱਤ ਮੱਤੀ ਚੰਗੀ ਹੈ ਤੇ
ਹੱਸ ਰਿਹਾ ਵੀਰਾ ਮੈਨੂੰ ਦੇਖ ਕੇ। ਲੋ ਜੀ, ਹੋਲਸੇਲਰ ਆਪਣੇ ਚਲੇ ਗਏ ਆ ਕੇ। ਸਮਾਨ ਜਿਹੜਾ ਆਰਡਰ ਕੀਤਾ ਸੀਗਾ ਸੀ ਉਹ ਆ ਚੁੱਕਿਆ ਆ। ਤੁਹਾਨੂੰ ਕਿਹੜੇ ਸੂਟ ਆਏ ਨੇ?
ਉਹ ਹਜੇ
ਉਹ ਥੈਲਾ ਖੋਲੇ ਨਹੀਂ ਹੋਣਾ।
ਉਹ ਜੇ ਅਸੀਂ ਖੋਲਿਆ ਨਹੀਂ ਹੈਗਾ ਸਮਾਨ, ਉਹ ਖੋਲਾਂਗੇ, ਤੁਹਾਨੂੰ ਲੈਬ 'ਚ ਦਿਖਾਵਾਂਗੇ ਆ ਕੇ। ਸੋਨੂੰ ਸੂਟ ਦਾ ਰੰਗ ਕਿੰਨਾ ਸੋਹਣਾ ਜਿਹੜਾ ਅੰਮਾ ਨੇ ਫੜਿਆ ਹੋਇਆ।
ਆਇਆ ਪਿਆ ਆਪਣੇ ਸਟਾਕ ਵਾਧੂ।
ਅੱਛਾ ਜੀ, ਕੈ ਰੁਪਈਆਂ ਦਾ?
15 ਰੁਪਈਆਂ ਦਾ।
5 ਰੁਪਏ ਦਾ।
5 ਰੁਪਈਆਂ ਦਾ। ਫਿਰ ਆਪਾਂ ਹਰਦੀਪ ਦੀਦੀ ਕੋਲ ਸਵਾਈਏ ਆਪਣੇ ਵਾਸਤੇ ਇੱਕ ਇੱਕ। ਚਲ, ਤੁਹਾਨੂੰ ਘਰ ਵੀ ਵੇਖਣ ਗਏ ਤੁਹਾਡਾ?
ਆਹੋ, ਵੇਖਣ ਗਏ ਨੇ।
ਹਾਂ, ਉਧਰੋਂ ਵੇਖ ਕੇ ਆਏ ਨੇ।
ਹੋ ਗਏ।
ਉਧਰ ਜਦੋਂ ਆਪਣੇ ਟੇਲਰ ਮਾਸਟਰ ਨਹੀਂ ਆਏ ਸੋਨ ਅਮਨ, ਉਹ ਵਾਲਾ ਟੇਲਰ ਮਾਸਟਰ, ਨਾਲੇ ਤਾਂ ਵੀਡੀਓ ਬਣਾਈ ਆ ਬੁਟੀਕ 'ਚ ਬਹਿ ਕੇ, ਤੇ ਨਾਲੇ ਇੱਧਰੋਂ ਆਹ ਘਰ ਵੇਖਿਆ, ਫਿਰ ਉਧਰੋਂ ਜਾ ਕੇ ਉਹ ਵਾਲਾ ਘਰ ਵੇਖਿਆ ਸਾਰਾ।
ਹਾਂ ਹਾਂ। ਸਲਮਾਨ।
ਹਾਂ।
ਉਹਨੇ ਕਿਤੇ ਵੀਡੀਓ ਬਣਾਈ ਇੱਥੇ ਫਰੰਟ ਕੈਮਰਾ ਕਰ ਕਰ ਕੇ ਘੁੰਮ
ਸੁਣ,
ਕਿਉਂ, ਕਿਹੜੀ ਗੱਲੋਂ?
ਅੱਛਾ, ਘੁੰਮ ਘੁੰਮ ਕੇ ਬਣਾਈਆਂ, ਮੈਨੂੰ ਲੱਗਿਆ
ਖੁਸ਼ ਹੀ ਬੜਾ ਸੀ ਵਿਚਾਰਾ ਵੀ ਸੋਹਣਾ ਬੁਟੀਕ ਬਣਿਆ ਸੀ।
ਹੋਰ ਪੂਰੀਆਂ ਉਦੋਂ ਮੈਨੂੰ ਲੱਗਦਾ ਥੋੜੇ ਦਿਨ ਹੀ ਹੋਏ ਅਜੇ ਸਮਾਨ ਸ਼ਿਫਟ ਕੀਤੇ ਨੂੰ ਇੱਥੇ।
ਅੱਛਾ। ਹੋਰ
ਹੋਰ ਹਾਂ, ਨਹੀਂ ਇਹ ਚੱਕ ਦੋ, ਨਹੀਂ ਇੱਥੇ ਉੱਥੇ ਬਾਹਲਾ ਗੰਦ ਪੈ ਰਿਹਾ।
ਗੰਦ ਨਹੀਂ ਹੈਗਾ ਸਾਨੂੰ।
ਨਹੀਂ ਨਹੀਂ, ਐ ਨਹੀਂ ਐ।
ਸੈਟਿੰਗ ਜੀ ਕਰ ਗਈ ਯਾਰ।
ਆਹ ਸੂਟ ਕੱਟਿਆ ਤੇ ਲੈ ਕੇ ਨਹੀਂ ਗਏ?
ਲੈ ਗਏ ਉਹ ਇੱਕ ਸ਼ਰਟ।
ਅੱਛਾ,
ਹਾਂ ਯਾਰ, ਉਹ ਦੁਪੱਟਾ ਨਹੀਂ ਮਿਲਦਾ ਕਾਫੀ ਕਲਰ ਦਾ।
ਆ ਵੀ ਸੋਨੂੰ ਕਹਿ ਰਹੀ ਉਰੀ ਪਿਆ ਹੈ ਦੁਪੱਟਾ ਕਾਫੀ ਕਲਰ ਦਾ।
ਕੀ? ਨਹੀਂ, ਉਹ ਤਾਂ ਉਹ ਸਸਤਾ ਦਾ ਉਹ ਸੀ।
ਇਹ ਵੀ ਵੀਰੇ, ਆਈਦਾ ਵਿਚਾਰੇ ਦਾ ਕੀ ਸਿਸਟਮ ਕਰਨਾ ਹੈ?
ਆਪਣੇ ਮਾਲਕਾਂ ਕੋ ਮੰਗੋ ਵੀਰੇ ਪਾਣੀ ਧਾਣੀ।
ਚੱਲ ਮੈਂ ਚੱਲੀਏ ਆਪਾਂ, ਚੱਲ ਚੱਲੀਏ।
ਕਿਹਦਾ? ਚਲੋ ਚਲੋ ਚੱਲੀਏ, ਚਲੋ ਵੀ ਚੱਲੀਏ। ਤੇ ਨਾਲ ਜਿਹੜਾ ਸਾਡੇ ਘਰੇ ਨੰਨਾ ਮਹਿਮਾਨ ਆਇਆ, ਮੇਰਾ ਨੰਨਾ ਮਹਿਮਾਨ, ਉਹਦੇ ਨਾਲ ਖੇਡ ਖੇਡ ਕੇ ਪਾਗਲ ਹੋਇਆ ਪਿਆ ਏ।
ਨਹੀਂ, ਪਹਿਲਾਂ ਗਲਾਸ ਇਕੱਠੇ ਕਰੋ, ਬੁਟੀਕ ਭਰਿਆ ਪਿਆ ਗਲਾਸ।
ਨਹੀਂ, ਲੋਕੀ ਪਤਾ ਨਹੀਂ ਬਾਹਰ ਕੈਮਰਾ ਕਿਵੇਂ ਫੜ ਲੈਂਦੇ, ਮੈਨੂੰ ਸ਼ਰਮ ਆਉਣ ਲੱਗ ਜਾਂਦੀ।
ਲੋਕੀ ਕੀ ਸੋਨੂੰ ਨੇ ਫੜਿਆ ਉੱਥੇ ਬੀਕਾਨੇਰ ਵਾਲਿਆਂ ਦੇ। ਸੋਨੂੰ ਨੇ ਫੜਿਆ
ਸੋਨੂ ਨੇ ਕਿਤੇ ਬੜਾ ਸ਼ਰੇਆਮ ਫੜਿਆ ਸੀ, ਸੋਨੂ ਨੇ ਇੱਥੇ ਕੈਮਰਾ ਰੱਖਿਆ ਸੀ ਆਪਣੇ ਢਿੱਡ ਕੋਲ।
ਨਹੀਂ, ਉਹਨੇ ਇੱਕ ਵੀਡੀਓ ਬੜਾ ਜ਼ੋਰ ਮਾਰ ਕੇ ਬਣਾਈ ਬਾ।
ਹਾਂ, ਅੱਛਾ,
ਜ਼ੋਰ ਮਾਰ ਕੇ ਵੀਡੀਓ ਬਣਦੀਆਂ ਹੁੰਦੀਆਂ, ਅੱਜ ਕੱਲ੍ਹ ਵੀਡੀਓ ਕਿੱਥੇ ਬਣਦੀਆਂ?
ਹਾਂ, ਜ਼ੋਰ ਮਾਰ ਮਾਰ ਕੇ ਸੁੰਦਲਾ ਕਰਾ ਗਿਆ।
ਮੈਂ ਅੱਗੇ ਗਾਇਸ ਦੱਸਣ ਡਈ ਆ ਕਿ ਜੇ ਅਸੀਂ YouTube ਤੇ ਜ਼ੋਰ ਲਾਈਏ ਤਾਂ ਪਤਾ ਨਹੀਂ ਕਿੱਥੇ ਪਹੁੰਚ ਜਾਈਏ, ਜੇ ਅਸੀਂ
ਆਵੇ ਏਦਾਂ ਹੀ ਫੜਿਆ ਸੀ ਇਹਨੇ ਉੱਥੇ ਵੀ ਕੈਮਰਾ।
ਆਈ ਲਾਉਂਦੇ ਆ ਵੀ ਮਜ਼ਾਕ।
ਬੁਟੀਕ ਤੇ ਜ਼ੋਰ ਲਾਈਏ ਤਾਂ ਮੁੰਡੇ ਵਿਚਾਰੇ ਵੇਖਣ ਡੇ ਵੀ ਹੁੰਦਾ ਕੀ ਪਿਆ।
ਅਮਨ, ਮਜ਼ਾਕ ਦੀ ਗੱਲ ਨਹੀਂ ਹੈਗੀ, ਆਈ ਕਹਿੰਦੇ ਬੜਾ
ਉਹਨੇ ਉਹ ਕਹਿੰਦਾ ਹੋਣਾ ਵੀ ਅੰਦਰ ਤਾਂ ਛਦਾਣਾ ਪੈਂਦੀਆਂ, ਬਾਹਰ ਨਾਲੇ ਭੈਣਾਂ ਦਾ ਬੁਟੀਕ ਨਹੀਂ ਗਿਆ।
ਸ਼ਦੈਣਾ ਦਾ ਬੁਟੀਕ ਇੱਥੇ ਚਾਹੀਦਾ।
ਸ਼ਦੈਣਾ ਦਾ ਬੁਟੀਕ ਕੁੱਤੀ ਹੈ, ਜਿਹਨੇ ਨਹੀਂ ਵੀ ਆਉਣਾ ਉਹਨੇ ਮਰ ਜਾਓ, ਗਾਲ ਨਿਕਲ ਗਈ। ਸਾਡੇ ਯੂਟਿਊਬਰ ਫੈਮਿਲੀ ਕਹੂਗੀ ਗਾਲਾਂ ਹੀ ਬੜੀਆਂ ਕੱਢਦੀਆਂ ਨੇ, ਤਾਂ ਉਹਨਾਂ ਨੇ ਐ ਕਹਿਣਾ ਸੀ ਸਾਨੂੰ
ਪੜ੍ਹਦੇ ਤੁਰ ਪੋ ਇੱਥੇ ਨਾ ਕਹੀ ਜੋ ਸਬਜ਼ੀ ਬਣਾ ਲੈਣੀ, ਸਬਜ਼ੀ ਬਣ ਜਾਣੀ ਐ।
ਬਣ ਜਾਣੀ ਇਦਾਂ ਹੀ ਕਹਿ ਕਹਿ ਕੇ ਸਬਜ਼ੀ ਬਣਾ।
ਮੈਂ ਮਿਸਤਰੀਆਂ ਨੂੰ ਪਾਣੀ ਦੇਣ ਲੱਗੀ ਆਂ, ਆ ਜਾਓ।
ਸੋਨੂੰ ਨੇ ਮੈਨੂੰ ਗਲਾਸ ਫੜਾਇਆ, ਮੈਂ ਉੱਤੇ
ਮਿਸਤਰੀ ਕੋ ਤਾਂ ਏਸੀ ਵਾਲਾ ਪਾਣੀ ਡਿੱਗਣ ਤੇ ਪਿਆ ਹੈ।
ਰੋਜ਼ ਸਵੇਰ ਦੇ ਕਹਿੰਦੇ ਏਸੀ ਬੰਦ ਕਰ ਦੋ, ਏਸੀ ਬੰਦ ਕਰ ਦੋ।
ਤੇ ਕਹਿੰਦੇ ਏਸੀ ਵਾਲਾ ਪਾਣੀ ਫਿਲਟਰ ਹੋ ਕੇ ਨਿਕਲਦਾ ਏ।
ਨਹੀਂ, ਗਲਾਸ ਇਕੱਠੇ ਕਰੋ ਜੱਗ ਥੱਲੋਂ।
ਉਹਨਾਂ ਨੇ ਕਿਹਾ ਪੀ ਲਓ। ਅਮਨ, ਉਹ ਖਾ ਲਾ ਦੇਸੀ ਘਿਓ ਵਾਲੇ ਲੱਡੂ।
ਆਹੋ, ਕਿਉਂ ਤੂੰ ਕਹਿੰਦੀ ਵੀ ਅਮਨ ਛੇਤੀ ਮਰ ਜੇ, ਅਟੈਕ ਹੋ ਗਿਆ ਤੇ ਅਮਨ ਦੀ ਪ੍ਰਾਪਰਟੀ ਮੈਂ ਸਾਂਭ ਲਾਂ।
ਟਾਈਮ ਪਿਆ।
ਵਾਹ ਨੀ ਤੇਰੀਆਂ ਨੀਤਾਂ ਦੇ, ਵਾਹ ਨੀ ਤੇਰੀਆਂ ਨੀਤਾਂ ਦੇ, ਨੀ ਵਾਰੇ ਜਾਵਾਂ ਮੈਂ ਤੇਰੀਆਂ ਆਹ ਗੱਲਾਂ ਤੋਂ, ਸ਼ਾਬਾਸ਼।
ਨਹੀਂ, ਅਮਨ ਨੇ ਪਹਿਲਾਂ ਪਲਾਨ ਕੀਤਾ ਹੋਣਾ।
ਹਾਂ, ਇਹਨੇ ਪਹਿਲਾਂ
ਉਹ ਚੁੱਕ ਲਿਆ ਜੱਗ।
ਤਾਂ ਹੀ ਤੇ ਮੈਂ ਉਹ ਨਹੀਂ ਕੀਤਾ, ਟੈਨਸ਼ਨ ਲੈਂਦੀ ਵੀ ਬੁਟੀਕ ਮੇਰਾ ਬਣ ਗਿਆ, ਅਮਨ ਨੇ ਮਰ ਮੁੱਕ ਜਾਣਾ। ਹਾਂ, ਆ ਗਈ, ਆ ਗਈ। ਚਲੋ ਗਾਈਜ਼, ਆਪਾਂ ਨੇ ਚੱਕ ਲਏ ਗਲਾਸ ਤੇ ਆਪਾਂ ਚੱਲੀਏ। ਫਤੋ, ਫਤਿਹ ਆ ਜਾਓ। ਆ ਦੇਖੋ ਫਤਿਹ ਇਹਦੇ ਨਾਲ ਘੁੰਮੀ ਘੁੰਮੀ। ਆ ਜਾਓ ਪੁੱਤ, ਅੰਦਰ ਆ ਜਾਓ। ਚਲੋ ਚਲੋ ਗਾਇਸ, ਆਪਾਂ ਚੱਲੀਏ ਅੰਦਰ, ਰੋਟੀ ਪਾਣੀ ਬਣਾਈਏ। ਅੱਜ ਮੈਂ ਵੀ ਉਰੇ ਜੀ ਕੈਮਰਾ ਲਾ ਕੇ ਵੇਖਾਂ, ਪਤਾ ਨਹੀਂ ਮੇਰਾ ਬੁਗਣਾ ਆਉਂਦਾ ਹੋਣਾ ਕਿ ਨਹੀਂ ਆਉਂਦਾ ਹੋਣਾ। ਉਹ ਵਾਓ ਫਤਿਹ ਨੂੰ ਫਲਾਵਰ ਆ ਗਏ ਵਾਈਟ ਵਾਈਟ, ਦੇਖੋ ਛੋਟੇ ਛੋਟੇ। ਕਿੰਨੂੰ ਇਹਨੂੰ ਅੰਦਰ ਲੈ ਆਓ।
ਸਾਰਾ ਭਰੂ ਜਾਂਦਾ।
ਹੈਂ, ਰੋਈ ਜਾਂਦਾ, ਇਹ ਤਾਂ ਦਿਲ ਨਹੀਂ ਲੱਗ ਰਿਹਾ ਆਪਣੀ ਫੈਮਿਲੀ ਬਿਨਾਂ। ਉਹ ਮਿਸਤਰੀਆਂ ਨੂੰ ਵੀਰਿਆਂ ਨੂੰ ਕਹੋ ਕਿ ਜਾਂਦੇ ਹੋਏ ਇਹਨੂੰ ਲੈ ਜਿਓ।
ਕੀ ਕਹਿੰਦਾ?
ਹੋਰ ਪੁੱਤ?
ਮਮਾ ਦੇਖੋ।
ਓਏ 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 ਓਏ, ਮੈਕਸੀ ਮੈਕਸੀ।
ਦੇਖਦਾ।
ਬਿਠਾ ਦੋ ਉਹਨੂੰ ਅੰਦਰ ਪੁੱਤ, ਉਹ ਗਰਮੀ ਨਹੀਂ ਬਰਦਾਸ਼ਤ ਕਰਦੀ ਹੈਗੀ। ਇੰਨਾ ਵੀ ਨਹੀਂ ਅੰਦਰ, ਇੰਨੀ ਅੰਦਰ ਨਹੀਂ। ਫਤਿਹ ਫਤਿਹ ਵਾਪਸ ਆਓ, ਸਮੈਲ ਆਉਂਦੀ ਫਿਰ ਪੁੱਤ। ਹੋਰ ਆ ਫਰਿੱਜ ਕਿੰਨੇ ਖੁੱਲੀ ਛੱਡੀ ਹੈ?
ਮੈਂ
ਆਹਾ ਕੀ ਬਣਾਉਣਾ ਸੋਨੂੰ ਪਤਾਉ?
ਉਹ ਰੱਖ ਦੇ ਉੱਤੇ ਗੈਸ ਤੇ।
ਭੜਥਾ ਬਣਾਉਣਾ ਹੈ? ਹਾਏ ਮੈਂ ਮਰ ਜਾ ਗਰਮੀ 'ਚ।
ਕੋਈ ਗੱਲ ਨਹੀਂ, ਗਰਮੀ ਚ ਹੀ ਖਾਂਦੇ ਆ, ਸਿਆਲ ਚ ਤਾਂ ਭੜਥਾ ਖਾਧਾ ਨੀ ਜਾਂਦਾ। ਛੇਤੀ ਕਰ ਛੇਤੀ।
ਮੂੰਹ ਪੱਕਣਗੇ, ਹੋਰ ਤੇ ਕੁਛ ਨਹੀਂ। ਵਧੀਆ ਮੈਂ ਬੰਦ ਕੀਤਾ ਫਟਾਫਟ ਆਟਾ ਛੱਡ ਕੇ ਵੀ ਆਲੂਆਂ ਦਾ ਕਿਤੇ ਹੋਰ ਹੀ ਨਾ ਕੰਮ ਖਰਾਬ ਹੋ ਜੇ।
ਲੈ ਉਹ ਜਾ ਤੂੰ ਨਹੀਂ ਕੱਢੀ ਦੀ ਤੈਨੂੰ।
ਹੋਰ ਨਹੀਂ ਸਾਨੂੰ ਪਿਆਜ਼ਾਂ ਨੂੰ ਕੜਸੀ ਮਾਰ।
ਕੋਈ ਗੱਲ ਨਹੀਂ, ਅੱਗੇ ਬਾੜਾ ਗੈਸ ਫੁੱਲ ਚੱਲਣ ਡਿਆ ਨਾ।
ਮਾਰਦੀ ਤੂੰ ਆਉ
ਨਹੀਂ ਨਹੀਂ, ਕਿਤੇ ਹੋਰ ਮੱਚ ਹੀ ਨਾ ਜਾਣ।
ਗਣਾ ਇਹਨੂੰ ਖੋਲ ਆਹ।
ਲਿਆ ਖੋਲ ਦਿੰਨੇ ਆ।
ਖੋਲੇਗਾ ਤੇ ਫਟਾਫਟ ਮੈਂ ਕਰਾਂ ਮੈਂ ਥੱਲੇ ਰੱਖ ਦੇ।
ਅੱਜ ਇਹਨਾਂ ਨੇ ਦੁਨੀਆ ਦਾ 13ਵਾਂ ਭੜਥਾ ਬਣਾਉਣਾ, ਜਿਹਦੇ ਵਿੱਚ ਬਹੁਤ ਸਾਰੇ ਆਈਟਮਸ ਪੈਣਗੀਆਂ। ਪਰ ਦੱਸਣਾ ਕਿਸੇ ਨੇ ਨੂੰ, ਜੇ ਕਿਤੇ ਗੈਸ ਕਰ ਲਿਆ ਤੇ ਕਰ ਲਿਆ, ਜੇ ਨਹੀਂ ਤੇ ਫਿਰ ਇਦਾਂ ਹੀ ਚੱਲੂ ਕੰਮ।
ਨਹੀਂ ਪਿਆਜ਼ ਤੇ
ਲੋ ਇਧਰ ਗੈਸ ਚੁੱਕ ਲੈਣੀ, ਤਵਾ ਧਰ ਲਓ ਇੱਧਰ, ਰੋਟੀਆਂ ਲਾਣੀਆਂ ਸ਼ੁਰੂ ਕਰ ਦੋ।
ਮੁੜ ਕੇ ਕੁੰਡੀ ਵੀ ਨਹੀਂ ਲੱਗਣੀ ਬਾਥਰੂਮ ਦੀ।
ਬਾਅਦ ਚ ਉੱਠਿਆ ਵੀ ਜਾਣਾ। ਕੁੰਡੀ ਲਗਾ ਲੈ ਤਾਂ ਕੁੰਡੀ ਲਾਉਣ ਦਾ ਟਾਈਮ ਵੀ ਨੀ ਲੱਗਣਾ।
ਨਹੀਂ ਤੁਹਾਡਾ ਮਿਸਤਰੀ ਆਇਆ ਸੀ ਨਾ।
ਜਾ ਉਹਨੂੰ ਹਾਏ, ਕਹਿੰਦੀ ਤੁਹਾਡਾ ਮਿਸਤਰੀ ਆਇਆ।
ਕੁੰਡੀ ਲਗਾ ਲੋ ਚੰਨੀਆ।
ਮਿਸਤਰੀ ਤੇ ਉਹ ਲੱਗਣ ਡਿਆ ਸਿੰਗਰ ਕਿਹੜਾ ਸੀ ਉਹ?
ਗੁਲਾਬ ਸਿੱਧੂ।
ਨਾ ਨਾ,
ਹਾਂ, ਮਿਸਤਰੀ ਨੂੰ ਪੁੱਛ ਲੈ।
ਚਿੱਤ ਕਰੇ ਬਣ ਜਾ ਰੁਮਾਲ।
ਓਏ ਨੀ ਅਮਨ ਨੂੰ ਬੜੇ ਪੁਰਾਣੇ ਸਿੰਗਰ ਯਾਦ ਹੀ, ਗੱਲ ਸਹੀ ਹੈ, ਉਹਦੇ ਵਰਗਾ ਹੀ ਆ ਸੇਮ। ਨਾਂ ਕੀ ਸੀ ਉਹਦਾ?
ਨਾ ਦਾ ਨਹੀਂ ਪਤਾ।
ਮਨਜੀਤ ਰੂਪ ਵਾਲੀਆ।
ਨਾ ਨਾ, ਮਨਜੀਤ ਰੂਪੋ ਵਾਲੀ ਤੁਹਾਡੀ ਮੰਮੀ ਵੀ ਸਾਡੀ ਉਮਰ ਰੋਂਦਾ ਹੀ ਰਿਹਾ।
ਨਹੀਂ ਕਹਿੰਦਾ ਹੋਣਾ ਚੁਦੈਣਾ ਹੀ ਰਹਿੰਦੀਆਂ ਇਹਨਾਂ ਘਰੇ।
ਵੀਡੀਓ ਵੇਂਦੇ ਰਹੋ।
ਮਨਜੀਤ ਰੂਪਾ ਵਾਲੀਆ ਵੀ ਕਲੇਰ ਕੰਠ ਵੀ ਚਿੱਤ।
ਮੰਮੀ ਦੇ ਜਿਹੜੇ ਮੰਮੀ ਦਾ ਭਰਾ ਹੋਣਾ ਧਰਮਪ੍ਰੀਤ ਅੱਧੇ ਮਹੀਨੇ ਮਨਜੀਤ ਰੂਪੋ ਵਾਲੀਆ ਕਲੇਰ ਕੰਠ।
ਧਰਮਪ੍ਰੀਤ।
ਨਾਲੇ ਸੁਣੀ ਮੰਮੀ ਨੇ ਸਾਰੀ ਉਮਰ ਨੂਰੀ ਹੈ।
ਨੂਰੀ ਤੇ ਹੱਸ ਹੱਸ ਨੱਚਦੀ ਰਹੀ।
ਨੂਰੀ ਵਾਲਾ ਇੱਕ ਗੁਣ ਵੀ ਨਹੀਂ ਆਇਆ ਹੈਗਾ ਮੰਮੀ 'ਚ। ਹਾਏ ਰੱਬਾ।
ਨੂਰੀ ਮੰਮੀ ਦੇ ਵਿਆਹ ਦੇ ਨੱਚ ਕੇ ਉਹ ਤੋਂ ਬਾਅਦ ਮੰਮੀ ਰੋਂਦੀ ਰਹੀ।
ਵਿਆਹ ਤੇ ਨੂਰੀ ਤੇ ਬੁਲਾਈ ਸੀ ਡੈਡੀ ਹੋਰਾਂ ਨੇ।
ਹੋਰ
ਬਾਹੋ ਇਹੋ ਜਿਹਾ ਨੂਰੀ ਦਾ ਪਿਆ ਪਰਛਾਵਾਂ, ਮੁੜ ਕੇ ਮੰਮੀ ਹੱਸੀ ਨਹੀਂ ਜ਼ਿੰਦਗੀ।
ਪਰਛਾਵਾਂ ਪਿਆ। ਨੂਰੀ ਹੱਸ ਗਈ ਜਿਹੜਾ ਮੇਰੇ ਵਿਆਹ ਚ ਹੱਸ ਗਈ, ਉਹ ਤੋਂ ਬਾਅਦ ਨੀ ਕੋਈ ਹੱਸਿਆ।
ਨੂਰੀ ਨੇ ਹਸਾਤੇ ਜਿਹੜੇ ਹਸਾਤੇ।
ਹਾਏ ਰੱਬਾ, ਮੈਂ ਤੇ ਕਹਿੰਦੀ ਅਮਨ ਨੂੰ ਸਿੰਗਰ ਫੜਿਆ ਦਾ। ਉਹ ਆ ਗਈ, ਆ ਗਈ ਨੂਰੀ, ਆ ਗਈ।
ਨੂਰੀ ਆ ਗਈ।
ਨਹੀਂ, ਮੰਮੀ ਨਹੀਂ ਹੈਗੀ।
ਹਾਂ, ਨੂਰੀ ਹੈ ਨਾ, ਸੁਮਨ ਨਾਲ ਪਿੱਛੇ ਨੂਰੀ ਵੀ ਹੈ।
ਸੁਮਨ ਹੈ।
ਬੜੂਰੀ।
ਸੁਮਨ ਛੱਡਣ ਆਈ ਨੂਰੀ ਨੂੰ। ਨਹੀਂ
ਸੁਮਨ ਤੁਹਾਡੀ ਇੱਕ ਤੇ ਕਿੱਲਾ ਲਾਤਾ, ਇਹ ਵੀ ਕੁੱਤਾ ਲਿਆਂਦਾ।
ਆਈ ਵੀ ਕੁੱਤਾ ਲੈ ਆਂਦਾ।
ਸੁਮਨ, ਤੁਹਾਡੀ ਇੱਕ ਤੇ ਕਿੱਲਾ ਲਾਉਣਾ ਤਾਂ ਕੁੱਤਾ ਲਿਆਂਦਾ। ਤੂੰ ਤੁਹਾਡੀ ਲਾਡੋ ਬਾਹਰ ਰੋਜ਼ ਕੱਢਦੀ ਸੀ ਸਾਡੇ ਸਾਹਮਣੇ।
ਆਈ ਨਾਲ ਸ਼ਰੀਕੇ ਤੇ ਕੁੱਤਾ ਲਿਆਂਦਾ, ਵੇਖ ਲਓ। ਆ ਕਿਹੜਾ ਫੜਨਾ ਨੀ ਚਾਹੀਦਾ, ਰੀਸ ਕਰਨੀ ਚਾਹੀਦੀ ਹੈ ਨਾ।
ਹਾਂ,
ਸਤਿ ਸ਼੍ਰੀ ਅਕਾਲ ਆਂਟੀ। ਉਧਰ ਬੁਟੀਕ ਚ ਆ ਜਾਓ, ਉਹ ਆਏ ਨੇ ਕਿਰਨਾ ਭੂਆ ਹੋਰੀ ਨੇ ਇੱਧਰੋਂ ਤੇ ਉਹਨਾਂ ਦੇ ਉਹ ਆਏ ਨੇ।
ਅੱਛਾ, ਚਾਬੀ ਗੇਟ ਤੇ ਖੋਲ, ਜਾ ਕੇ ਚਾਬੀ ਲੈ ਜਾ।
ਉਹ ਗੇਟ ਬੰਦ ਹੈ ਤਾਂ ਹੀ ਕਹਿ ਰਹੇ ਨੇ, ਉਹ ਕਹਿੰਦੇ ਗੇਟ ਬੰਦ ਹੈ।
ਚੱਲ ਗੇਟ ਖੋਲੋ ਫਿਰ ਜਾ ਕੇ, ਗੇਟ ਤਾਂ ਖੋਲੋ।
ਉਹ ਦੇਖਿਆ, ਕਹਿੰਦੇ ਕਸਟਮਰ ਗਾਹਕ ਤੇ ਬੋਤਲਾਂ ਕੋਈ ਪਤਾ ਨਹੀਂ ਕਦੋਂ ਆ ਜੇ।
ਆਪਾਂ ਗੈਸ ਬੰਦ ਕਰਕੇ ਆ ਜਾਣਾ।
ਆ ਜਾਓ, ਆ ਜਾਓ।
ਇੱਥੇ ਛੱਡ ਦੋ, ਪਲਾਨ ਚੌਪਟ ਕਰ ਦੋ ਸਾਰਾ ਤੇ ਜਾਓ।
ਨਹੀਂ, ਹੁਣ 7:15 ਵਜੇ
ਬੜਾ ਸੈਂਡਲ ਵੇਖ ਕੇ ਮਰ ਜਾ।
ਨਹੀਂ, ਸੋਹਣੇ ਲੱਗ ਰਹੇ ਨੇ।
ਨਹੀਂ, ਸੈਂਡਲ ਪਾਏ ਸੋਹਣੇ ਲੱਗਦੇ ਨੇ।
ਹੋਰ
ਆਪ ਕਰਨਾ ਨਹੀਂ, ਉਹ ਕਰਦੇ ਨਹੀਂ ਹੈ।
ਲੈ, ਮੰਮੀ ਤੇ ਗਾਹਕਾਂ ਦਾ ਸੁਨੇਹਾ ਦੇਣ ਆ ਗਈ ਛੇਤੀ। ਜਾਓ ਤੂੰ ਜਾਓ।
ਨਹੀਂ, ਮੈਂ ਛੇਤੀ ਉਹ ਆਉਣਾ ਸੀ ਮੈਂ
ਸੋਨੂ, ਇੱਕ ਬੰਦਾ ਤਾਂ ਚਲਾ ਗਿਆ,
ਤੜਕਾ ਤੇ ਨਹੀਂ ਮੈਂ ਲਾਣਾ, ਤੜਕਾ ਤੇ ਨਹੀਂ ਲਾਣਾ।
ਫਿਰ ਆਪਾਂ ਰੋਟੀਆਂ ਲਾਈਏ ਹਨਾ?
ਹਾਂ, ਤੜਕਾ ਨਹੀਂ ਮੈਂ ਲਾਣਾ ਹੁਣ।
ਰੋਟੀਆਂ ਲਾ ਕੇ ਆਪਾਂ ਡੱਬਾ ਭਰ ਕੇ ਰੱਖ ਦਿੰਨੇ ਆ।
ਤੜਕਾ ਹੁਣ ਨਹੀਂ ਕੋਈ ਬਣੇਗਾ।
ਤੜਕਾ ਬਾਅਦ ਜੀ ਪਿਆਜ਼ ਪੈ ਗਏ, ਸਮਝੋ ਤੜਕਾ ਲੱਗ ਗਿਆ। ਬਤਾਊਂ ਬੈਂਗਣ ਸਾਡੇ ਅੱਧੇ ਉਹ ਨੇ, ਉਹ ਆਲੂ ਸਾਡੇ ਬੋਇਲਡ ਨੇ ਤੇ ਬਸ ਸਬਜ਼ੀ ਸਮਝੋ ਬਣੀ ਰਹੀ। ਇੱਧਰ ਮੈਂ ਰੱਖਦੀ ਆ ਤਵਾ ਤੇ ਮੈਂ ਤੇ ਦੀਦੀ ਰੋਟੀਆਂ ਲਾ ਲੈਂਦੇ ਆ।
ਟਮਾਟਰ ਕੱਟ, ਟਮਾਟਰ, ਟਮਾਟਰ।
ਹੂੰ, ਕਿੰਨੇ ਕੁ ਕੱਟਾਂ?
ਬਾਬਾ, ਟਮਾਟਰ ਤਾਂ ਭੜਥੇ 'ਚ ਪੈਣੇ ਨੇ।
80 ਰੁਪਏ ਕਿਲੋ ਨੇ,
80 ਰੁਪਏ ਕਿਲੋ, ਕੋਈ ਗੱਲ ਨਹੀਂ, ਕੱਟ।
ਹਿਸਾਬ ਨਾਲ ਕੱਟਣੇ ਪੈਣੇ ਨੇ। ਫਤਿਹ ਹੋਰੀ ਬਾਹਰ ਡੋਗੀ ਨੂੰ ਨਵਾ ਰਹੇ ਸੀਗੇ, ਦੇਖੋ ਫਤਿਹ।
ਕਹਿੰਦੀ ਬੂ।
ਫਤਿਹ ਦਾ ਉਹਦਾ ਹੁਣ ਫਤਿਹ ਨੂੰ ਤਾਂ ਟੈਨਸ਼ਨ ਹੋਈ ਪਈ ਆ ਵੀ ਉਹਨੇ ਜਾਣਾ ਏ। ਮਿਸਤਰੀ ਕਹਿੰਦੇ ਅਸੀਂ ਲੈ ਕੇ ਜਾਣਾ ਇਹਨੂੰ।
ਨਹੀਂ ਵੜਦੇ, ਉਹਨਾਂ ਦੀ ਆਪਣੀ ਹੈ, ਲੈ ਕੇ ਜਾਣਗੇ।
ਸੋਨੂੰ, ਉਹਨਾਂ ਦੀ ਮੰਮੀ ਉਹਨਾਂ ਦੀ ਆਪਣੀ ਹੋਈ ਏ, ਜਾਣ ਕੇ ਕਹਿਤਾ ਉਹਨਾਂ ਨੇ ਵੀ ਅਸੀਂ ਉੱਥੋਂ ਚੁੱਕ ਲਿਆਂਦੀ ਐ। ਥੋੜੀ ਇੰਨੀ ਸੋਹਣੀ ਕੁੱਤੀ ਵੀ ਅਗਲੇ ਨੇ ਉਹੀ ਛੱਡੀ ਹੋਈ ਸੀ ਬਾਹਰੇ। ਹੋਰ
ਇੱਥੇ ਕਾਹਤੋਂ ਲੈ ਆਏ?
ਵੈਸੇ ਹੀ ਲੈ, ਘਰੇ ਕੋਈ ਹੋਣਾ ਨਹੀਂ। ਦੰਬੂ ਆ ਜਾ,
ਚਲੋ ਕੋਈ ਨਹੀਂ,
ਪਹਿਲਾਂ ਇਦਾਂ ਹੱਥ ਫੜ
ਚੱਲ ਤੈਨੂੰ ਕਿਹਾ ਬੜਾ ਬੁਟੀਕ 'ਚ ਵੀ ਨਹੀਂ ਗਿਆ ਤੇ ਬੰਦੇ ਦਾ।
ਲੈ, ਫੜ। ਆ ਜਾ ਮੱਧੂ, ਆ ਜਾ ਮੇਰੇ ਨਾਲ ਕਿਚਨ ਚ ਆ ਜਾ ਮੇਰੇ ਨਾਲ। ਹਾਏ ਰੱਬਾ, ਮੀਂਹ ਪਾ ਦੇ, ਕਿਉਂ ਤਰਸਾਨਾ ਏ?
ਨਹੀਂ ਗਰਮੀ ਲੱਗੀ ਹੋਈ।
ਹੋਰ
ਮੀਂਹ ਪਾ ਵੀ ਤਾਂ ਗੁੰਮੇ ਹੀ ਹੋਏ, ਮੀਂਹ ਪਾ ਕੇ ਹੁਣ ਬਹੁਤ ਬਰਸਾਂ ਲੱਗ ਗਿਆ।
ਸਾਡੇ ਮਾਸਟਰ ਸ਼ੈਫ ਚੋਂ ਇੱਕ ਸ਼ੈਫ ਸਾਨੂੰ ਧੋਖਾ ਦੇ ਗਿਆ, ਉਹ ਭੱਜ ਗਿਆ ਬੁਟੀਕ 'ਚ। ਕਸਟਮਰ ਆ ਗਿਆ ਸੀਗਾ ਕੋਈ, ਤਾਂ ਕਰਕੇ। ਹੁਣ ਟਮਾਟਰ ਕਿੱਥੇ ਨੇ?
ਟਮਾਟਰ ਫਿਰ ਹੋਣੇ ਵੇਖ। ਇਹਦਾ ਪਾਪਾ ਆਇਆ ਬੜਾ ਤਗੜਾ ਹੈ।
ਕਿਹਦਾ ਪਾਪਾ? ਆਹੋ, ਆਏ ਹੋਏ ਨੇ। ਤੇ ਸਾਡੇ ਨਾ ਬਬਲੀ ਦੀਦੀ ਸੀ, ਬਬਲੀ ਦੀਦੀ ਨੂੰ ਕਰੰਟ ਲੱਗ ਗਿਆ ਉਹਦੇ ਨਾਲੋਂ, ਜਿਹੜੀ ਆਪਾਂ ਮਸ਼ੀਨ ਦੇ ਨਾਲ ਮੋਟਰ ਜਿਹੀ ਨਹੀਂ ਹੁੰਦੀ ਐਵੇਂ ਹੱਥਾਂ ਦੇ ਨਾਲ ਚਲਾਉਣ ਵਾਲੀ, ਉਹਦੇ ਨਾਲੋਂ।
ਉਹ ਹੀ ਆ ਗਿਆ। ਸੱਸ ਵੀ ਕੋਲ ਗਈ ਦੀ ਆਈ ਨਹੀਂ ਪਤਾ।
ਨਾਲੇ ਦੀਦੀ ਕਹਿੰਦੇ ਉਹਦੇ ਨਾਲ ਤਾਂ ਕਰੰਟ ਪੈਂਦਾ ਹੀ ਨਹੀਂ ਹੁੰਦਾ।
ਲੋਹੇ ਦੀ ਸੀ ਉਹਦੀ ਤਾਰ ਉਹ ਸੀ।
ਹਾਂ, ਪਤਾ ਨਹੀਂ ਕੀ ਬਣਿਆ ਕੀ ਨਹੀਂ, ਕਿੱਦਾਂ ਲੱਗ ਗਿਆ ਕਿੱਦਾਂ ਨਹੀਂ। ਚਲੋ ਇੰਨਾ ਸ਼ੁਕਰ,
ਘੱਟ ਲੱਗਾ ਹੈ ਜੇ ਕਰੰਟ ਪੂਰਾ ਹੁੰਦਾ ਤੇ ਨਾ ਪੁੱਤਰ ਤੋੜ ਦੇ ਫਤਿਹ।
ਇੰਨਾ ਸ਼ੁਕਰ ਘਰੇ ਹੈਗੇ ਸੀ ਵੀ ਕੋਲ ਪਤਾ ਲੱਗ ਗਿਆ, ਨਹੀਂ ਸਾਰੀ ਬਾਹਰ ਨਿਕਲ ਜਾਣੀ ਹੈ।
ਸਬਜ਼ੀ ਘਰ ਨੂੰ ਪੈ ਜਾਂਦੇ ਬਾਹਰ।
ਸੋਨੂੰ ਕਿੱਦਾਂ ਕਰਦਾ, ਲੰਬੇ ਲੰਬੇ ਕੱਟਦਾ ਆ? ਦੇ ਦੋ ਮੈਨੂੰ ਚਾਕੂ।
ਕੀ ਟਮਾਟਰ ਨਹੀਂ ਛੋਟੇ ਛੋਟੇ।
ਹਾਂ ਦੇ।
ਨਾ ਫਤਿਹ, ਉਹਨੂੰ ਇੰਨਾ ਨਾ ਤੰਗ ਕਰੋ। ਘੱਟੋ 80 ਰੁਪਈਆਂ ਦੇ ਤੇ ਟਮਾਟਰ ਪਾਉਣ ਲੱਗਿਆ ਸਬਜ਼ੀ 'ਚ।
ਨਹੀਂ, ਥੋੜੇ ਪਾਈ, 100 ਰੁਪਏ ਦਾ ਕਿਲੋ ਨੇ।
ਹੋਰ ਕੀ, 80 ਵੀ ਨਹੀਂ, ਹਾਂ ਸੱਚ 100 ਰੁਪਏ ਕਿਲੋ ਨੇ। ਦੇਖ ਇਦਾਂ ਦੇ ਕੱਟਦਾ ਕਿ ਲੰਬੇ ਕੱਟਾਂ?
ਹਾਂ ਹਾਂ, ਏਡੇ ਹੀ ਬਸ, ਏਡੇ ਏਡੇ ਕੱਟਣੇ ਨੇ।
ਪਿਆਜ਼ ਤਾਂ ਲੰਬੇ ਕੱਟੇ ਹੋਏ ਨੇ।
ਉਹ ਤਾਂ ਪੁੱਤ ਭੁੱਜ ਕੇ ਜੇ ਹੋ ਜਾਂਦਾ ਦਮਨ ਗੈਸ ਤੇ ਪਿਆਜ਼ਾਂ ਹੁਣ ਉਹ ਕਰਦੇ ਜਾਂ ਤਾਂ ਘੱਟ ਕਰਦੇ ਜਾਂ ਉਹ ਕਰਦੀ ਨਹੀਂ।
ਪਿਆਜ਼ ਲੰਬੇ।
ਉਹ ਸਾਨੂੰ ਰੱਸਾ ਲਾਤਾ ਹੀ ਉਹਦੇ ਗਲੋਂ।
ਚੱਲ ਕੋਈ ਨਾ, ਉਹਨੇ ਲੈ ਕੇ ਜਾਣੀ, ਬੂਹਾ ਬੰਦ।
ਨਹੀਂ, ਬੂਹਾ ਬੰਦ ਹੀ ਰੱਖਣ ਨਾ, ਕੋਈ ਕਿਤੇ ਗਲਤੀ ਨਾ ਖੋਲ ਨਾ ਦਵੇ। ਉਹ ਦੇਖੀ ਕੀ ਕਰਨ ਦੀ ਆ ਹੁਣ,
ਬੰਦ ਕਰ ਦੇ ਕੰਮ ਬਿੱਲੀ ਉਹ
ਲੇਟੇ ਮਾਰਨ ਦੀ ਦਮਨ ਥੱਲੇ। ਪਰਨੀਤ ਖੇਡੋ ਇਹਦੇ ਨਾਲ।
ਉਹਨਾਂ ਨੂੰ ਠੰਡ, ਉਹ ਗਰਮੀ
ਦੀਦੀ ਕਿਹੜੇ ਆਪਣੇ ਪਿੰਡੋਂ ਆਏ ਨੇ ਕਸਟਮਰ?
ਮੈਨੂੰ ਤਾਂ ਪਤਾ ਨਹੀਂ।
ਅੱਛਾ ਅੱਛਾ। ਦੇਖੀ ਗੇਟ ਵੱਲ ਵੇਖਣ ਦੀ ਆ ਸਾਨੂੰ ਤੇ ਉਹਨੂੰ ਐ ਮੈਂ ਜਾਵਾਂ ਬਾਹਰੇ। ਕੰਨ ਬਾਲੇ ਲੰਬੇ ਨੇ ਇਹਦੇ।
ਤਾਂ ਹੀ ਤਾਂ ਬੀਗਲ ਕਹਿੰਦੇ ਨੇ ਇਹਨੂੰ।
ਹੂੰ ਹੂੰ। ਇਹ ਕਹਿੰਦਾ ਲਾਲ ਸੂਹਾ ਪਿਆ, ਕੋਈ ਕਹਿੰਦਾ। ਚੱਲ ਸਾਨੂੰ ਪਾ ਕੇ ਟਮਾਟਰ ਨਾ ਉੱਧਰ ਰੱਖ ਕੇ ਤੇ ਆਪਾਂ ਰੋਟੀਆਂ ਲਾਈਏ। ਸੋਨੂੰ 6:10 ਹੋ ਗਏ ਨੇ। 20 ਮਿੰਟਾਂ 'ਚ ਰੋਟੀਆਂ ਲੱਥ ਜਾਣਗੀਆਂ।
ਜਿਹਦੇ ਕਰਮਾਂ 'ਚ ਰੱਬ ਨੇ ਸੁੱਖ ਲਿਖਿਆ ਹੋਇਆ।
ਮੈਂ 20 ਮਿੰਟਾਂ 'ਚ ਰੋਟੀਆਂ ਲੱਥ ਜਾਣਗੀਆਂ।
ਲਾਂਦੇ ਨਹੀਂ ਤਾਂ ਲੱਥ ਵੀ ਜਾਣਗੇ, ਨਾ ਲਾ ਨਾ ਲਾ।
ਨਹੀਂ ਲੱਥ, ਰੱਖ ਰੱਖ ਤਵਾ ਰੱਖ। ਇਹ ਸੇਵਾ ਰੱਬ ਨੇ ਸਾਡੇ ਕਰਮਾਂ 'ਚ ਲਿਖੀ ਹੋਈ ਹੈ।
ਕੋਈ ਤਾਂ ਐ ਮੈਂ ਕਹਿੰਦੀ ਆ,
ਇਹ ਵੈਸੇ ਕਹਿੰਦੇ ਚਲੋ ਮਿਲਦਾ ਤਾਂ ਕਹਿੰਦੇ ਕੰਮ ਕਰਮਾਂ ਵਾਲਿਆਂ ਨੂੰ ਹੀ ਹੁੰਦਾ।
ਕਰਮਾਂ ਵਾਲੇ ਜਦੋਂ ਅਕਾਲ ਛੱਡਣ ਫਿਰ ਕਰਮਾਂ ਵਾਲੇ ਕੀ ਕਰਨ।
ਹੈਂ, ਜੇ ਕਰਮਾਂ ਵਾਲੇ ਅੱਕ ਜਾਣਗੇ ਵੇਲੇ ਬੋਲ ਵੀ ਪੈਂਦੇ ਨੇ।
ਮੈਂ ਤੜਕੇ 6 ਵਜੇ ਉੱਠ ਕੇ ਲੱਗੀ ਹੁੰਦੀ ਹਾਂ, ਇੱਕ ਮਿੰਟ ਵੀ ਮੈਂ ਲੰਮੇ ਪੈ ਕੇ ਨਹੀਂ ਵੇਖਿਆ।
ਮੰਮਾ ਕਿੰਨੇ ਵਜੇ ਉੱਠੀ ਦਮੂ?
ਉਹ ਸਾਹਮਣੇ 6:30 ਦਮੂ ਪੁੱਛ, ਮੈਂ ਉੱਠ ਕੇ ਬਾਥਰੂਮ ਜਾ ਕੇ ਪਤਾ ਹੀ ਨਹੀਂ ਲੱਗਿਆ।
ਦਮੂ ਤੂੰ ਕਾਹਤੋਂ ਅੱਜ ਲੇਟ ਉੱਠੀ ਐ? ਹੋਰ ਮੈਂ ਗਈ ਆ 6
ਯਾਰ ਮੇਰੇ ਮੈਂ ਉੱਠਾਂ ਤੇ ਮੈਥੋਂ ਉੱਠਿਆ ਨਾ ਜਾਵੇ।
ਹੋਰ
6:10 ਤੇ ਮੈਂ ਉੱਠ ਕੇ ਗਈ ਆ, ਵਾਸ਼ਰੂਮ ਵਗੈਰਾ ਜਾ ਕੇ ਆਈ ਆ ਤੇ ਉਸ ਤੋਂ ਬਾਅਦ 6:30।
ਬਸ ਫਿਰ
ਹਾਂ ਮੈਂ ਤੇ ਜੇ ਮੂੰਹ ਨਾ ਆਇਆ ਮੇਰੇ ਤੇ
ਥੋੜੀ
ਕੱਢ ਟਮਾਟਰ।
ਆਹ ਤੇ ਅੱਧਾ ਰਹਿ ਗਿਆ ਹੁਣ।
ਲਿਓ, ਮੈਂ ਖਾ ਲਵਾਂ ਮਾਸੀ।
ਲੈ ਫੜ, ਨੂਨ ਲਾ ਕੇ ਖਾ ਲਾ।
ਨਹੀਂ ਬਸ।
ਹੋਰ ਬਹੁਤ
ਚਲੋ ਗਾਇਜ਼ ਹੁਣ ਅਸੀਂ ਰੋਟੀਆਂ ਲਾਈਏ, ਮੈਂ ਤੇ ਦੀਦੀ ਲਾਵਾਂਗੇ ਰੋਟੀਆਂ ਤੇ ਰੋਟੀਆਂ ਲਾ ਕੇ ਫੇਰ ਅਸੀਂ ਟੈਨਸ਼ਨ ਫ੍ਰੀ।
ਆਪਾਂ ਕਾਹਨੂੰ ਲਾਣੀ, ਆਪੇ ਲਾਣਗੇ।
ਪਰ ਮੇਰੀ ਸ਼ਾਮਾਂ ਦੀ ਟੈਨਸ਼ਨ ਵੱਧ ਜਾਂਦੀ ਹੈ, ਮੈਂ ਫਤਿਹ ਨੂੰ ਪੜਾਉਣਾ ਹੁੰਦਾ, ਫਤਿਹ ਸਿੰਘ ਬਹੁਤ ਤੰਗ ਕਰਦਾ। ਅੱਜ ਮੈਂ ਸੱਚ ਵਰਦੀਆਂ ਧੋਣੀਆਂ ਦਮੂ ਤੁਹਾਡੀਆਂ। ਜੇ ਤੂੰ ਆਪਣੀ ਧੋਤੀ ਫਤਿਹ ਧੋ ਦੇਂਗੀ ਸ਼ਰਟ ਇੱਕ?
ਕਿ ਮੈਂ ਆਪਣੀ ਵੀ ਨਹੀਂ ਧੋਤੀ ਕਹਿ ਮੈਂ ਆਪਣੀ ਵੀ ਨਹੀਂ ਧੋਤੀ।
ਹੈਂ? ਨਹੀਂ ਨਹੀਂ, ਉਹਨੇ ਹਾਂ ਕੀਤੀ ਆ, ਦੇਖੋ ਇਹ ਦਮੂ ਨੇ ਹਾਂ ਕੀਤੀ ਵੀ ਮੈਂ ਧੋ ਦਾਂਗੀ।
ਮਸ਼ੀਨ ਵੀ ਨਹੀਂ ਫਿੱਟ ਕੀਤੀ ਨਾ ਕਿਤੇ ਬੰਦਾ ਦੋ ਗੇੜੇ ਲਵਾ ਲੇ ਮਸ਼ੀਨ।
ਹੈਂ? ਹਾਂ ਉਹੀ ਤਾਂ ਹੀ ਨਾ ਮਸ਼ੀਨ ਹੈ, ਉਹਨਾਂ ਨੂੰ ਕਿਹਾ ਸੀ ਕਿ ਉਹਦੇ ਸੁੱਚ ਲਵਾ ਦਿਓ, ਚਲ ਬੰਦਾ ਜਾਂਦਾ ਆਉਂਦਾ ਦੋ ਕੱਪੜੇ ਪਾ ਕੇ ਧੋ ਦਿੰਦਾ। ਜਿਹੜਾ ਸਪੈਸ਼ਲ ਤਾਮ ਜਾਮ ਕਰਨਾ ਪੈਂਦਾ, ਇੱਥੋਂ ਚੁੱਕ ਸੁੱਚ ਇੱਥੋਂ, ਬੰਦਾ ਕਹਿੰਦਾ ਛੱਡ ਪਰਾਂ ਇਕੱਠੇ ਹੀ ਧੋਊਂਗਾ।
ਇੱਧਰ ਇਹੋ ਜਿਹਾ ਟਾਈਮ ਹੈ ਕਿ ਵੱਡਾ ਸ਼ੈਫ ਸਾਡਾ ਡਰਨ ਲੱਗਿਆ ਹੋਇਆ ਵੀ ਮੈਂ ਲੂਣ ਮਿਰਚ ਕਿਤੇ ਫਿੱਕਾ ਨਾ ਪਾ ਦਾਂ।
ਮੈਨੂੰ ਆਪਣੇ ਤੇ ਟਰਸਟ ਆ ਪੂਰਾ।
ਆਪਣੇ ਹਾਂ, ਇਹ ਤੇ ਹੈਗਾ, ਜਦੋਂ ਆਪਾਂ ਕੋਈ ਚੀਜ਼ ਬਣਾਉਂਦੇ ਖਰਾਬ ਬਣ ਜਾਏ ਨਾ, ਤੇ ਸਾਹਮਣੇ ਵਾਲਾ ਐਪਰੀਸ਼ੀਏਟ ਤੇ ਨਹੀਂ ਕਰਦਾ, ਪਰ ਬੇਇੱਜ਼ਤੀ ਜ਼ਰੂਰ ਕਰ ਦਿੰਦਾ ਜਦੋਂ ਚੀਜ਼ ਖਰਾਬ ਬਣਦੀ ਹੈ। ਇਹ ਤਾਂ ਉਹ ਹੈ, ਕਹਿੰਦੇ ਹਸਾਏ ਦਾ ਨਾਂ ਨਹੀਂ, ਰਵਾਜ ਦਾ ਨਾਂ ਜ਼ਰੂਰ ਹੁੰਦਾ ਹੁੰਦਾ ਹੈ।
ਉਹ ਕੰਮ ਹੈ।
ਉਹ ਕੰਮ ਹੈ, ਪਰ ਕੋਈ ਗੱਲ ਨਹੀਂ। ਹੁਣ ਜੇ ਫਿਰ ਉਹੀ ਗੱਲ, ਆਪਾਂ ਉਹਨੂੰ ਉਡੀਕਦੇ ਰਹਿ ਗਏ ਤੇ ਉਹ ਪਤਾ ਨਹੀਂ ਕਸਟਮਰ ਕਦੋਂ ਜਾਣਗੇ ਤੇ ਕਦੋਂ ਉਹ ਆਊਗੀ ਤੇ ਕਦੋਂ ਉਹ ਲੂਣ ਮਿਰਚ ਪਾਊਗੀ ਆ ਕੇ। ਚਲੋ ਜੀ, ਨਾਲ ਜਦੋਂ ਸਾਰੀ ਸਬਜ਼ੀ ਅਸੀਂ ਬਣਾਈ, ਅਸੀਂ ਜ਼ਰੂਰੀ ਬਾਅਦ ਚ ਉਹਨੂੰ ਨਾ ਦੇਣਾ।
ਉਹਨੂੰ ਦੇਣਾ।
ਹੋਰ ਰੋਟੀਆਂ ਦੀ ਅਸੀਂ ਕਨਫਿਊਜ਼ਨ ਚ ਆ ਵੀ ਪਕਾਈਏ ਕਿ ਨਾ ਪਕਾਈਏ।
ਰਹਿਣ ਦੇ ਨੇ ਹਜੇ।
ਠਹਿਰ ਕੇ ਪਕਾਉਂਦੇ ਆ, ਜਦੋਂ ਖਾਣੀ ਹੋਏਗੀ ਲਾ ਦਾਂਗੇ, ਹਨਾ? ਹੋਰ ਕਿੰਨਾ ਕੁ ਟਾਈਮ ਲੱਗਣਾ? ਮੇਨ ਕੰਮ ਸਬਜ਼ੀ ਦਾ ਹੁੰਦਾ ਹੈ। ਜਦੋਂ ਸਬਜ਼ੀ ਬਣ ਗਈ, ਸਮਝੋ ਬਸ ਤੁਹਾਡਾ ਰੋਟੀ ਦਾ ਜਿਹੜਾ ਕੰਮ ਹੈਗਾ ਉਹ 50%, 50 ਵੀ ਕੀ, 70% ਹੋ ਜਾਂਦਾ। ਭਾਂਡੇ ਵੀ ਆਪਣੇ ਮਾਂਜੇ ਗਏ, ਦੋ ਕੁ ਪਏ ਨੇ ਵਿੱਚ, ਇਹ ਮੈਂ ਮਾਂਜਦੀ ਹਾਂ। ਇਹ ਸਾਡੀ ਆਦਤ ਹੈ, ਮੇਰੀ ਵੀ ਆਦਤ, ਸੋਨੂ ਦੀਦੀ ਦੀ ਵੀ ਆਦਤ ਹੈ, ਜਦੋਂ ਇਹ ਰਸੋਈ 'ਚ ਹੁੰਦੀਆਂ ਨਾ, ਅਸੀਂ ਸਿੰਕ ਨਹੀਂ ਭਰਨ ਦਿੰਦੀਆਂ ਹੈਗੀਆਂ ਭਾਂਡਿਆਂ। ਸਾਨੂੰ ਐ ਹੁੰਦਾ ਵੀ ਨਾਲੋਂ ਨਾਲ ਮਾਂਜੀ ਜਾਈਏ।
ਮੇਰੀ ਤਾਂ ਆਪਣਾ ਸਿੰਕ ਨਾਲ ਦੀ ਨਾਲ ਮੈਂ ਵਾਸ਼ ਸਿੰਕ ਮਾਂਜ ਕੇ ਵੀ, ਮੈਨੂੰ ਮਾਂਜਣ ਤੋਂ ਬਿਨਾਂ ਸਿੰਕ ਭਾਂਡੇ ਮਾਂਜਣ ਨੂੰ ਜੀ ਨਹੀਂ ਕਰਦਾ।
ਹਾਂ, ਕਿਉਂਕਿ ਜਦੋਂ ਸਿੰਕ 'ਚ ਭਾਂਡੇ ਪਏ ਹੁੰਦੇ ਨਾ, ਉਦੋਂ ਤਾਂ ਐਂ ਲੱਗਦਾ ਵੀ ਬਸ ਰਸੋਈ ਦੇ ਵਿੱਚ ਗੰਦ ਪਿਆ ਹੋਇਆ। ਜਦੋਂ ਸਿੰਕ ਖਾਲੀ, ਐਂ ਲੱਗਦਾ ਵੀ ਰਸੋਈ ਸਾਫ਼ ਹੈ। ਲੋ, ਸਾਡਾ ਭੜਥਾ ਦੇਖੋ।
ਹਜੇ ਕਿੱਥੇ ਪਾਇਆ ਭੜਥਾ ਖਾਣਾ?
ਨਹੀਂ, ਮੈਂ ਇੱਥੇ ਦੀਦੀ ਤੁਹਾਨੂੰ ਪਤਾ ਨਹੀਂ, ਮੈਨੂੰ ਇਹ ਨਹੀਂ ਪਤਾ ਕਿਹੜੀ ਸਾਈਡ ਦੇ ਨੇ, ਉਹ ਇਦਾਂ ਹੀ ਸਿੰਪਲ ਉਹ ਕਰਕੇ ਨਾ ਤੇ ਪਿਆਜ਼ ਲੈ ਕੇ ਸਾਰੇ ਕੱਚੇ ਵਿੱਚ ਥੋੜਾ ਜਿਹਾ ਉਹਦਾ ਤੇਲ ਪਾ ਲੈਂਦੇ ਸਰੋਂ ਦਾ, ਤੇ ਉਹਨੂੰ ਇਦਾਂ ਹੀ ਹੱਥਾਂ ਨਾਲ ਮੈਸ਼ ਕਰਕੇ ਖਾਂਦੇ ਨੇ।
ਉਹ ਹੈਲਦੀ ਚੀਜ਼ ਹੈ ਯਾਰ, ਇਹ ਹੈਲਦੀ ਚੀਜ਼ ਥੋੜੀ ਹੈ।
ਹਾਂ, ਹੋਰ ਇਹਦੇ 'ਚ ਤੇ ਆਪਾਂ ਮਨ ਪੱਕਾ ਤੇਲ ਪਾ ਲੈਂਦੇ ਆ। ਨਹੀਂ, ਇੰਨਾ ਅਨਹੈਲਦੀ ਇਹ ਵੀ ਨਹੀਂ, ਆਪਾਂ ਕਿਹੜਾ ਇੰਨਾ ਤੇਲ ਪਾਇਆ ਇਹਦੇ 'ਚ। ਤੇਲ ਤੂਲ ਜ਼ਿਆਦਾ ਪਾ ਲਈਏ ਫੇਰ ਹੁੰਦਾ।
ਹੁਣ ਤਾਂ ਮੈਂ ਸਾਰਾ ਕੁਝ ਪਾਤਾ, ਮੈਂ ਕੀ ਪਤਾ ਕਿੰਨਾ ਕੁ ਟਾਈਮ ਲੱਗੇ।
ਅਮਨ, ਹੁਣ ਤੇ ਕੰਮ ਹੋ ਗਿਆ, ਤੈਨੂੰ ਡੀਕਦਿਆਂ ਨੂੰ ਅਸੀਂ ਨੂਨ ਮਿਰਚ ਪਾਤਾ ਵਾ।
ਮੈਂ ਵਗ ਜਾਂਦੀ ਹਾਂ ਫਿਰ ਮੈਂ।
ਨਹੀਂ ਵੈਸੇ
ਹੈਂ, ਵਗ ਜਾ।
ਨਹੀਂ ਨਹੀਂ, ਬਗਣਾ ਕਾਹਨੂੰ ਹੈ।
ਕਿੱਡੀ ਖਰਾਬ ਹੈ, ਦੇਖ ਲਓ, ਦੋ ਗਲਾਸੀਆਂ ਮਾਂਜ ਕੇ ਤੇ ਕਹਿੰਦੇ ਭਾਂਡੇ ਨਹੀਂ।
ਕੋਈ ਹੈ, ਕੋਈ ਗਲਾਸ ਹੈਗਾ ਉੱਤੇ ਸ਼ੰਕ ਦੇ ਉੱਤੇ? ਦੇਖ ਕੋਈ ਹੈਗਾ।
ਨਾ ਨਾ, ਇਹ ਤੇਰੀ
ਸਵੇਰੇ 6 ਵਜੇ ਤੋਂ ਲੈ ਕੇ ਕੈਮਰਾ ਚੈੱਕ ਕਰ ਲਓ, ਸ਼ਾਮ ਦੇ 6 ਵਜੇ ਤੱਕ।
ਤੇ ਕੀ ਪਤਾ ਭਾਂਡੇ ਨੂੰ ਸ਼ੰਕ ਭਰੀ ਪਈ ਏ।
ਹਾਂ, ਤੇ ਜੋ ਸਿੰਕ ਚ ਉਹਦੇ ਤੇ ਗਲਾਸ ਹੈ ਨਹੀਂ ਛਾਨਣੇ ਚ, ਕੀ ਫਾਇਦਾ ਹੋਇਆ?
ਹੋਰ ਮੈਂ ਪਾਣੀ ਜਦੋਂ ਵੀ ਪੀਣਾ ਨਹੀਂ, ਗਲਾਸ ਨਹੀਂ ਹੁੰਦਾ ਹੈਗਾ।
ਲੈ ਸੋਨੂੰ, ਭਾਂਡੇ ਮਾਂਜਣ ਦੇ ਬਦਲ ਜੇ ਤੂੰ ਲੂਣ ਮਿਰਚ ਪਾ ਲੈਂਦੀ ਤੇ ਇਹਨੇ ਕਹਿਣਾ ਸੀ ਸਬਜ਼ੀ ਬਣਾਈ ਹੋਈ ਮੈਂ ਸਾਰੀ। ਹੋਰ ਸੋਨੂ, ਤੂੰ ਕੋਪ ਨਾ ਡਿਆ ਨਾ ਪੇਪ ਨੇ ਨਾ ਪਾਪਨਾ ਥਾ ਪਾਪਨਾ ਜੀ ਬਾਪਨਾ ਵਾਸਤੇ,
ਹਾਂ। ਮੈਨੂੰ ਆਂਦੇ ਲੈ। ਨਹੀਂ, ਛੇ ਨਹੀਂ ਅਗਲੇ ਨੂੰ ਅਸੀਂ ਨਹੀਂ ਫਿਰ ਰੱਖਣੀ ਹੈਗੀ।
ਪਾਪਨਾ ਜੀ ਬਾਪਨਾ ਵਾਸਤੇ ਬੀਪ ਨੇ ਨਾ ਆਪਣਾ ਲੂਣ ਬਿਨਾ ਅਮਨ, ਬਿਨਾ ਆਲੂਆਂ ਤੋਂ ਨਹੀਂ ਕੱਢਿਆ ਤੇਰੇ ਬੰਦੇ ਵਾਸਤੇ ਨੇ।
ਅਸੀਂ ਨਹੀਂ ਰੱਖਣੀ ਹੈਗੀ। ਸੋਨੂ ਨੇ ਸੁਣਾਉਣੇ ਤੈਨੂੰ ਟਕੇ ਟਕੇ ਦੀਆਂ।
ਜੇ ਉਹਨੂੰ ਪਤਾ ਲੱਗ ਗਿਆ ਇੱਥੇ ਮੈਂ ਖੜੀ ਹਾਂ, ਫਿਰ ਤੇ ਆਲੂ ਪਾਏ ਨੇ ਸਮਾਨ।
ਪਤਾ ਨੂੰ ਅੰਨੀ ਉਹ ਬੌਲਾ ਗੁੰਗਾ ਉਹ।
ਤੂੰ ਇੱਥੇ ਹੀ ਮੈਂ ਖੜਾ।
ਅਮਨ, ਉਹ ਤੇ ਸੋਨੂ ਸਿੱਧੂ ਵਾਂਗ ਕਰਨ ਦੀ, ਜੇ ਉਹਨੂੰ ਪਤਾ ਲੱਗ ਗਿਆ ਤੇ ਇੱਥੇ ਹੀ ਮੈਂ ਖੜੀ ਆ।
ਹਾਂ, ਤੂੰ ਨਾ ਉਠਾ ਦੀ ਮੇਰਾ।
ਚੱਲ ਅਮਨ, ਸਾਹਮਣ ਕੀ ਨਾਂ ਰੱਖਾਂਗੇ?
ਖਾਣਾ ਤੇ ਖਾਵੇ, ਜੇ ਨਹੀਂ ਖਾਣਾ ਤੇ ਤਾਂ ਵੀ ਖਾਵੇ।
ਜੇ ਖਾਣਾ ਤੇ ਫਿਰ ਖਾਵੇ ਵੀ ਤੇ
ਕਹਿੰਦੇ ਤੁਸੀਂ ਇੰਨੀ ਟੌਰ ਕਾਤੋਂ ਕੱਢ ਕੇ ਰੱਖਦੇ? ਬਸ ਊਂ ਹੀ ਤਿਆਰ ਸ਼ਿਆਰ ਹੋ ਕੇ ਰਹੀਦਾ ਤੇ ਘਰੇ।
ਨਹੀਂ, ਭਾਜੀ ਨੇ ਕਹਿਣਾ ਜੇ ਖਾਣਾ ਵੀ ਤੇ ਫਿਰ ਨਹੀਂ ਵੀ ਤੇ ਖਾਣਾ ਤੇ ਫਿਰ ਤੂੰ ਰਹਿਣ ਹੀ ਦੇ ਤੇ ਫਿਰ ਤੂੰ ਰੋਟੀ ਕੋਈ ਨਾ ਖਾ।
ਭਾਜੀ ਨੂੰ ਜਦੋਂ ਵਿੱਚ ਮਟਰ ਦੇਖੇ, ਭਾਜੀ ਨੇ ਮਾਰੀਆਂ ਛਾਲਾਂ।
ਮਟਰ ਤਾਂ ਮੈਂ ਖਾਣੇ ਨਹੀਂ।
ਨਹੀਂ, ਮਟਰ ਤਾਂ ਪਾਉਂਦੇ ਨੇ।